ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਭਾਪੇ ਕੋਲੇ ਐਂਟਰੀ ਮਾਰੀ ਅਸੀਂ ਤੇ ਪਾਪਾ ਬੱਚਾ ਉਡਾਈ ਬੈਠਾ ਨਵਾਂ। ਤੁਹਾਨੂੰ ਬੱਚਾ ਦਿਖਾਉਣੇ, ਕਿੱਧਰ ਗਿਆ?
ਇੱਧਰ ਨੂੰ ਗਿਆ।
ਇੱਧਰ ਲਿਆ ਦੀ ਕੈਮਰਾ।
ਆਹ ਟਾਇਰ ਨੂੰ ਗੇੜਾ ਕੱਢਣ ਗਿਆ।
ਹੈਂ, ਇੱਕ ਤਾਂ ਆ ਬੈਠਾ ਬਾਈ
ਓਏ ਤਾਂ ਛੁੱਟੀ ਜਾਂਦਾ ਇਹ ਵੀ ਕਰਦਾ ਹੀ ਖਾ ਖਾ ਖਾ।
ਤੇ ਇੱਕ ਇੱਕ ਲਾਲ ਲਖੀਰਾਂ ਵਾਲਾ, ਉਹ ਵੀ ਤੁਹਾਨੂੰ ਦਿਖਾਉਨੇ ਆ। ਕਿੱਧਰ ਚੱਲ ਗਿਆ? ਤਾਂ ਚੜ ਕੇ ਵੇਖ ਗਏ। ਆਇਓ ਬਾਈ, ਆਵੇ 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 ਆਵੇ
ਉਹ ਦੇ ਆ ਗਿਆ।
ਆ
ਆਵੇ
ਇਹਨੂੰ ਹਲਾਈ ਮਾੜੀ ਛਤਰੀ।
ਆ ਜਾ, ਵੇਖ ਲੈ ਇੱਥੋਂ ਕਦੇ ਆਉਂਦੀ, ਇੱਥੇ ਖੜ ਜਾ। ਉਹ ਜਾਂਦਾ, ਖੜ ਜਾ, ਮੁੜਿਆ ਆਉਂਦਾ।
ਉਹ ਜਾਂਦਾ ਜੀ, ਉਹ ਆ ਇਧਰ ਮੁੜ ਆਊਗਾ।
ਰਾਜੂ ਮਿਸਤਰੀ ਨੂੰ ਬਹੁਤ ਟਾਈਮ ਦਾ ਇੱਥੇ ਹੀ ਫਿਰਦਾ ਹੂੰ ਤਾਂ ਇਹ
ਤੜਕੇ ਦਾ ਆਇਆ। ਹੁਣ ਤੇ
ਆਹ ਆਉਂਦਾ ਜੀ,
ਆਵੇ ਆ ਗਿਆ ਬਾਈ।
ਮੈਂ ਤਾਂ ਹੁਣ ਦੱਸਿਆ ਤਾਂ
ਆਹ ਆਉਂਦਾ।
ਇਹਨੂੰ ਗਹਿਰੀ ਗਹਿਰੀ ਆਉਣ ਲੈ, ਜਿਹਨੂੰ ਡਾਇਆ ਛੱਡਿਆ ਸੀ ਭੜਕਾਉਣ ਲਈ ਤੇ ਉਹ ਵੀ ਆ ਜਾ ਕੇ ਬਹਿ ਗਿਆ। ਚਲੇ ਆ ਦੇਖ ਬਾਈ, ਆ ਵੇ ਇਹ ਹੋ ਫਿਰਦਾ ਬਾਈ, ਇਹ ਆ ਵੇਰਾ
ਭੈਣ ਦੀ ਜਾਨ ਚਾਹੀਦੀ। ਆ ਯਾਰ, ਇਹ ਉਹ ਜਿਹੜੀ ਬਿਮਾਰ ਦੀ ਚੈਨੇ ਵਾਲੀ।
ਹੈ, ਉਹ ਇਹ ਕਮਾਲ ਹੀ ਹੋ ਗਈ ਹੈ।
ਹੂੰ
ਚੱਲ ਫਿਰ ਥੱਲੇ ਥੱਲੇ ਦਿਖਾਉਣੇ ਜਿਹੜੇ ਉਹ ਫਿਰਦੇ ਆ, ਜਾਲ ਚੂਲ ਚ ਪਾਏ ਆ ਸਾਰੇ, ਚੱਲ ਕੇ ਤੁਹਾਨੂੰ ਦਿਖਾਉਣੇ ਆ। ਆ ਫੜੀ ਕੈਮਰਾ, ਆ ਲੈ ਆ ਜਾ। ਉਹ ਕਿੱਧਰ ਦੀ ਲੌਂਦਰ ਬਾਹਲੀ ਵੱਡੀ ਹੈ ਨਾ, ਫਸ ਗਈ ਆ,
ਹੂੰ ਕਿਹੜੇ ਦੀ?
ਨਿਕਲ ਗਈ ਨਿਕਲ ਗਈ। ਆਵੇ ਕਾਲੇ ਰੋਜੇ ਦੀ ਲੌਂਦਰ ਵਿਚਾਲੇ ਵਾਲੀ, ਉਹ ਵੱਡੀਆਂ ਵਾਲੀਆਂ।
ਇਹਦੀਆਂ ਮੋਹਰਾਂ ਬਾਹਲੀਆਂ ਵੱਡੀਆਂ ਜਾਂ ਫਿਰ ਨੋ ਕੱਟਣੀ ਫੜ ਕੇ ਲਿਆ ਖਾ।
ਲੋ ਬਾਈ, ਕੁਛ ਇੱਧਰ ਪਾਏ ਵਿਆ ਦੇ
ਇਹ ਤਾਂ ਆਪਣੇ ਆਪਣੇ ਵਾਲੇ ਆ।
ਤੇ ਆਹ
ਇਹ ਵੀ ਆਪਣੇ
ਇਹ ਤਾਂ ਆਪਣੇ ਆਪਣੇ ਵਾਲੇ ਆ ਇਹ।
ਆ ਵੀ ਆਪਣੇ ਵਾਲੇ ਆ ਵੀ ਆਪਣੇ ਵਾਲੇ, ਵਿੱਚ ਕਬੂਤਰੀਆਂ ਕੋਲ ਚੈਨੀ ਵਾਲੇ ਆ।
ਅੱਛਾ, ਜਾਣੀ ਅੱਜ ਸਾਰੇ ਆਪਦੇ ਲਈ ਬਾਹਰ ਕੱਢੇ ਵੇ।
ਹੂੰ ਮੈਂ ਕਿਹਾ ਵੇਖ ਤਾਂ ਲਈਏ ਭੈਣ ਦਾ ਵੀ ਕਿਹੜੇ ਕਿਹੜੇ ਆ।
ਚੈਨ ਸਿੰਘ ਵਾਲੇ ਅੰਦਰ ਹੈ।
ਹੂੰ ਇੱਕ ਆਪਣਾ ਜੱਜਾ ਬੱਚਾ ਜੀ ਭੈਣ ਦਾ ਉਹਦੇ ਉਧਰ ਵੀ ਚੱਕ ਲੈਂਦਾ ਮੈਂ ਲਾਲਚੀ ਹਾਂ।
ਵੱਡਾ। ਅੱਛਾ ਦੂਜਾ ਉਹ ਆਹੀ ਆ, ਇਹ ਨੀਗਾ।
ਹੂੰ ਉਹ ਲੱਕੜਖਾਨਾ ਜਿਹਾ ਬਿਜਲੀ ਦੇ ਮਾਰਦੇ ਕੱਟਤੇ ਖੰਭ ਓਏ ਕਬੂਤਰਾਂ ਦੇ।
ਕਿਹਦੇ? ਨਹੀਂ ਨਹੀਂ ਹਜੇ ਨਹੀਂ।
ਹਾ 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 ਹਾ।
ਤੂੰ ਕੱਟ ਤੇ,
ਉਹ ਲਾਲ ਬਗਲਾ ਵਾਲਾ ਕਾ
ਤੂੰ ਕੱਟ ਤੇ। ਮੈਂ ਕਿਹਾ
ਮੈਂ ਕੱਟੇ ਨਾ ਹੁਣ
ਅਗਰ ਗਾਂਹ ਕੱਟਾਂਗੇ ਇਹ। ਮੈਂ ਤੇਰੀ ਗੇਟ ਲਾ ਦੇ,
ਨਹੀਂ ਇੱਥੇ ਬਾਕੀ ਜੀ
ਉਹ ਤਾਂ ਗਈ ਉੱਤੇ। ਹਾਂ ਆਵਿਆ ਬਹਿੰਦਾ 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 ਆਵਿਆ ਗਿਆ।
ਐ ਉਹ ਤਾਂ ਮੈਂ ਹੀ ਕਰਨੀ। ਹਾ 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 ਹਾ। ਆਪੇ ਹੀ ਬੈਠੂ ਫਿਰ
ਬਹਿ ਜੇ ਤਾਂ ਚੰਗੀ ਗੱਲ ਆਪੇ।
ਬਈ
ਗੱਲ ਤਾਂ ਇੱਧਰ ਨੂੰ ਲੰਘ ਨਾ ਜਾਵੇ, ਥੱਕੀ ਉਧਰ ਹੀ ਡਿੱਗ ਪਏ।
ਤੇ ਉਧਰੋਂ ਹੀ ਆਈ ਹੁਣ ਇਹ।
ਉੱਡ ਕੇ ਆਈ ਹੈ, ਬਹਿ ਕੇ ਆਈ ਕਿਤੇ?
ਦੇਖ ਆਹੋ ਮੈਂ ਕਿ ਆਈ ਆ।
ਇਹ ਤੇ ਤਾਂ ਔਖਾ ਯਾਰ।
ਹਾ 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 ਹਾ।
ਆ ਜਾਂਦੀ ਬਈ, ਲਖੀਰਾਂ ਮਾਰੀਆਂ ਹੋਈਆਂ ਦੋਨੇ ਪੱਲਿਆਂ 'ਚ। ਨੀਲੀ ਅੱਖ ਸੇ ਖੁੱਲ ਗਈ,
ਨਹੀਂ
ਇਹ ਤਾਂ ਜਮਾਂ ਹੀ ਬੰਦ ਹੋ ਗਈ ਫੇਰ।
ਨਹੀਂ ਹੈਗੀ ਆ, ਵੇਖੀ ਸੀ ਅੱਜ।
ਮਾੜਾ ਜਿਹਾ ਹੀ ਆ।
ਪਲਕਾਂ ਹੀ ਕੱਟਣੀਆਂ ਪੈਣੀਆਂ ਦੀਆਂ ਹਨ।
ਨੌ ਕੱਟਣੀਆਂ ਨਾ ਕੱਟ ਕੇ।
ਮੂੰਹ ਕੱਟਣੀ ਨਾ ਕਿਤੇ ਭੈਣ ਚ ਡੇਲਾ ਨਾ ਫੜ ਕੇ।
ਨਹੀਂ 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 ਨਹੀਂ, ਉਹ ਜਿਵੇਂ ਉਦੋਂ ਤੂੰ ਐ ਤਾਂ ਨੂੰ ਕਰਦਾ ਸੀ ਨਾ ਮਾਹ ਜਿਹਾ ਨੂੰ ਡੰਡੇ ਨੂੰ ਰੱਖ ਯਾਰ, ਉਹ ਐ ਤਾਂ ਨੂੰ ਕਰਕੇ ਹਾਂ ਮਾਹ ਜਾ, ਤੇ ਉਹ ਅੱਜ ਤਾਂ ਨਾਲ ਦੀਪ ਵੀ ਹੈਗਾ, ਇਹਨੂੰ ਲਾ ਲੈਨੇ ਆ, ਇਹਨੂੰ ਹਿਲਾਉਨੇ ਖੜਾ ਜਾਨਵਰਾਂ ਨੂੰ।
ਇਹਨੂੰ ਫੜ ਲਈਏ ਜ਼ਿਆਦਾ।
ਚਲੋ ਓਏ ਆਵੇ ਆ ਗਈ, ਆਵੇ ਆ ਗਈ। ਹਾ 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 ਹਾ।
ਅਇਆ ਹਾ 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 ਹਾ। ਹਾਂ ਪਤਾ ਇਹਨੂੰ ਘਰ ਦਾ ਕਿਉਂ ਬਈ।
ਆ ਜਾਂਦੀ। ਇੱਕ ਹੀ ਹੈ, ਇਹੀ ਆ ਕਿ ਹੋਰ ਵੀ ਛੱਡਿਆ ਕੋਈ? ਆ ਵੀ ਡਿੱਗਦੀ ਫਿਰ ਦੀਪ ਨਿਗਾਹ ਰੱਖੀ, ਆਵੇ ਆ ਗਈ, ਤਾਰ ਕੇ ਘਰ ਤੇ ਆਵੇ ਆ ਗਈ। ਹੁਣ ਇਹਨੇ ਬਹਿ ਜਾਣਾ ਵੇਖੀ।
ਆ ਗਈ ਆ।
ਆ ਗਈ, ਹਲਾਵਾਂ?
ਇਹ ਲੰਘ ਜਾਂਦੀ ਆ।
ਆ ਹਾ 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 ਹਾ। ਬਹਿ ਜਾਣਾ ਮੈਂ ਤੇਰੀ, ਹੁਣ ਤਾਂ ਬੈਠੂ।
ਆਪੇ ਵਿੱਚ ਹੀ
ਇਹ ਕੋ ਬੈਠਾ ਟੈਂਕੀ ਤੇ, ਉਹ ਵੇ ਉਹ ਕਿਹਦਾ ਆਪਣਾ ਹੀ
ਉਹ ਪਤਾ ਨਹੀਂ ਕਿਹਦਾ
ਇਹ ਕਹੋ ਆ ਕੇ ਬਹਿ ਗਿਆ ਯਾਰ, ਪਤਾ ਨਹੀਂ ਕਿਹਦਾ ਵਾ। ਦਿਖਾਉਣਾ ਤੁਹਾਨੂੰ ਮੈਂ ਜ਼ੂਮ ਕਰਕੇ। ਆਹ ਤੇ ਬੈਠਾ
ਬੱਚਾ ਹੀ ਆ ਇਹ।
ਲੈ, ਇਹ ਪਤਾ ਨਹੀਂ ਸ਼ਿਕਾਰੀ ਹੌਡੀ ਕਿਹਦਾ ਵਾ।
ਇਹ
ਕੀ ਕਰੀ ਜਾਂਦੇ ਆ? ਲੌਂਦਰ ਕੱਟਦੇ ਆ?
ਹੂੰ, ਗਾਲੀਆਂ ਹੋਈਆਂ
ਹੋਰ ਯਾਰ, ਮੁੜ ਕੇ ਔਖਾ ਹੋ ਜਾਂਦਾ।
ਫਸਾ ਲੈਂਦੀ, ਫਿਰ ਪੱਟੀ ਜਾਊਗੀ, ਫਿਰ ਔਖਾ ਹੋਊਗਾ ਤੁਰਨਾ।
ਹੂੰ, ਕੱਚੀ ਲੈ ਜਾਂਦੀ ਆ, ਉਧਰ ਲੈ ਗਈ ਸੀ ਇੱਕ ਦੇ।
ਹੂੰ
ਬਚਤ ਹੋ ਗਈ। ਗੱਲ ਕਰ, ਪਹਿਲਾਂ ਖੁੱਲੀ ਬਿਠਾਈ।
ਉੱਡੇ ਨਾ।
ਹਾਂ,
ਮੁੜ ਕੇ ਜਦੋਂ ਢਾਕ ਨਾ ਗਈ, ਮੁੜ ਕੇ ਬੈਠੇ।
ਵੱਡ ਬੈਠੀ ਨਹੀਂ, ਕਰੜਾ ਹੋ ਗਿਆ ਕੰਮ।
ਇਹ ਛਾਵੇਂ ਨਾ ਕੱਢ ਕੇ ਮੰਜਾ
ਕਰ ਲੋ।
ਜਾਂ ਵੇਖ ਲਈ।
ਦਿਨ ਲੱਗਣ ਲੱਗ ਗਏ, ਲੱਗੀਆਂ ਲੱਗੀਆਂ ਦਿਨ ਲੱਗਣ ਲੱਗ ਗਏ, ਹੁਣ ਗਰਮੀ ਲੱਗਿਆ ਹੀ ਕਰੂਗੀ। ਲੈ ਚੱਲੋ ਮੰਜਾ ਉਧਰ।
ਬਣੇ ਸੀ ਤੇ ਗਰਮੀ
ਬਾਈ ਆਹ ਦੇਖ ਲਓ ਯਾਰ, ਇਹ ਬਾਜੀਆਂ ਜਦੋਂ ਨਿਬੜੀਆਂ ਉਦੋਂ ਦਾ ਮੰਜਾ ਬਣਿਆ ਹੋਇਆ, ਹੋ ਗਏ ਸੱਤ ਅੱਠ ਮਹੀਨੇ, ਤੇ
ਤੇ ਹੁਣ
ਹੁਣ ਵਿਚਾਰਾ
ਹਜੇ ਵੀ ਊਂ ਤਾਂ ਹੰਢਦਾ ਵਾ, ਹੰਢਦਾ ਹਜੇ ਅਗਲੀਆਂ ਬਾਜੀਆਂ ਤੱਕ ਤਾਂ ਹੰਢਦਾ ਵਾ, ਗਾਂਹ ਦਾ ਪਤਾ ਨਹੀਂ,
ਹਾਂ ਗਾਂਹ ਦੀ ਸੰਭਾਵਨਾ ਹੈ।
ਗਾਂਹ ਦਾ ਇਹਨਾਂ ਦਾ ਪਤਾ ਨਹੀਂ। ਇੱਥੇ ਪੈ ਗਏ ਆ ਤੇ ਦੇਖਦੇ ਆ ਮਾਹੌਲ ਵੀ ਆਉਂਦੀ ਕਿ ਪਾਸੇ ਡਿੱਗਦੀ ਹੈ ਕਿਤੇ। ਅੱਜ ਤਾਂ ਚੰਗੀ ਗੱਲ, ਹਜੇ ਤਾਂ ਦਿਨ ਖੜਾ ਵਾ, ਟਾਈਮ ਤੁਹਾਨੂੰ ਦੱਸ ਦਿੰਦੇ, ਹਜੇ ਤਾਂ ਡੇਢ ਵਜਾ, ਸਵੇਰ ਦੀ ਫਿਰਦੀ ਆ ਗਹਿਰ ਨੂੰ।
ਬਹਿ ਜਾਂਦਾ ਮੌਜ ਨਾਲ ਆ ਕੇ, ਇਕੱਲੇ ਦਾ ਜੀ ਨਹੀਂ ਲੱਗਦਾ ਉਹਦਾ।
ਹੈਂ, ਆਹੋ
ਗੱਲ ਇਹ ਹੈ, ਇੱਥੇ ਆ ਕੇ ਗੱਲਾਂ ਮਾਰਦਾ ਉਹਨਾਂ ਨਾਲ।
ਲੰਡੀ।
ਨਹੀਂ ਨਹੀਂ, ਕਬੂਤਰ
ਅੱਛਾ ਲੈ, ਮੈਨੂੰ ਸਮਝ ਨਹੀਂ ਲੱਗਦੀ ਬੰਦਿਆਂ ਦੀ ਗੱਲ ਕਰਦਾ ਕਿ ਕਬੂਤਰਾਂ ਦੀ ਗੱਲ ਕਰਦਾ। ਇੱਕ ਕਬੂਤਰ ਆ ਜਾਂਦਾ ਬਾਈ, ਆ ਵੀਰੇ
ਇਹ ਗੱਲ ਕਰੀ ਜਾਂਦੇ ਬੰਦਿਆਂ ਦੀ ਤੇ
ਕਬੂਤਰਾਂ ਦੀ ਉੱਥੇ ਮਿਲਿਆ ਨਹੀਂ ਹੋਣਾ ਇਹਨੂੰ ਕੁਛ।
ਪਲੰਦਿਆਂ ਦੀ। ਹੂੰ ਮੇਰੀ ਹੋਣੀ ਜੀ ਉਪਰਾ ਤਾਂ।
ਛਤਰੀ ਤੇ ਬਹਿ ਗਈ ਉਹਦੀ। ਹੈ
ਹੂੰ ਉਹ ਨਹੀਂ ਭੈਣ ਚ ਛਤਰੀਆਂ ਯਾਰ।
ਇਹ ਵੀ ਨਹੀਂ ਦਿੱਤੇ।
ਬਾਈ, ਦੀਪ ਨੇ ਲਿਆ, ਆਹ ਦੇਖ ਲਓ ਟਰੈਕ ਸੂਟ ਜਾਂ ਨਵਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗਦਾ। ਠੀਕ ਆ ਜੀ, ਟੌਰ ਮੁੰਡੇ ਦੀ।
ਗਲਤ ਨਾ ਗਲਤ ਨਾ ਕਮੈਂਟ ਕਰ।
ਨਹੀਂ ਨਹੀਂ, ਕੋਈ ਨਹੀਂ ਕਰਦਾ ਹਾਲਾਤ ਬੇਟਾ ਇੱਥੇ। ਤੇ ਬਾਈ ਕਬੂਤਰੀ ਜੀ ਨਹੀਂ ਉਹ ਮੁੜੀ ਤੇ ਇੱਟਾਂ ਉੱਠ ਜੜਦੇ ਕਰਾਂ ਦੀ ਕੋਕੇ ਬਹੁਤ। ਅਸੀਂ ਇੱਕ ਤਾਂ ਉਹ ਬੈਠਾ ਟੈਂਕੀ ਤੇ ਭਾਪੇ ਵਾਲਾ, ਜਿਹੜਾ ਤਾਂ ਬੈਠਾ ਸੀ ਉਸੇ ਥੱਲੇ ਆ ਗਿਆ ਨੈੱਟ ਤੇ, ਉਹ ਬੈਠਾ ਸੀ। ਜਿਹੜਾ ਇੱਧਰ ਬੈਠਾ ਸੀ ਬੱਚਾ ਉਹ ਉੱਡ ਗਿਆ, ਉਹ ਉੱਥੇ ਟੈਂਕੀ ਤੇ ਬੈਠਾ ਸੀ ਨਾ। ਓਏ ਇੱਟਾਂ ਲਾ ਤੀਆਂ, ਚਲਾ ਚੱਲ ਗਏ। ਹੁਣ ਬਾਈ ਚੱਲਦੇ ਆਂ, ਜਿਹੜੇ ਧੁੱਪੇ ਪਏ ਪਾਏ ਰਹਿਣ ਦੋ, ਆਪਣੇ ਕਬੂਤਰ ਨੂੰ ਚੱਲ ਕੇ ਦਾਣੇ ਪਾਉਂਦੇ ਆ।